ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸੇ ਦਾਜ ਦੀ ਮੰਗ ਕਰਕੇ ਇੱਕ ਹੋਰ ਵਿਆਹੁਤਾ ਦੀ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਸੋਹਣੀ ਸੁਨੱਖੀ ਮਾਪਿਆਂ ਦੀ ਧੀ ਸੀ, ਜਿਸ ਨੂੰ ਚਾਵਾਂ ਦੇ ਨਾਲ ਮਾਪਿਆਂ ਨੇ ਤੋਰਿਆ ਸੀ, ਤਾਂ ਹੁਣ ਉਸ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਪੇਕੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਲੜਕੀ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਸੀ, ਦਾਜ ਦੀ ਮੰਗ ਕੀਤੀ ਜਾਂਦੀ ਸੀ, ਜਿਸ ਕਰਕੇ ਹੁਣ ਸਹੁਰਿਆਂ ਵੱਲੋਂ ਕੁੱਟ-ਕੁੱਟ ਕੇ ਉਹਨਾਂ ਦੀ ਭੈਣ ਨੂੰ ਮਾਰ ਦਿੱਤਾ ਗਿਆ। ਤਾਂ ਉੱਥੇ ਹੀ ਭਰਾ ਵੱਲੋਂ ਦੱਸਿਆ ਗਿਆ ਕਿ ਅਕਸਰ ਹੀ ਦਾਜ ਨੂੰ ਲੈ ਕੇ ਇਹਨਾਂ ਵੱਲੋਂ ਲੜਕੀ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਕਈ ਵਾਰੀ ਗਹਿਣਿਆਂ ਦੀ ਮੰਗ ਕੀਤੀ ਜਾਂਦੀ ਸੀ, ਤਾਂ ਹੁਣ ਇੱਕ ਮੋਟਰਸਾਈਕਲ ਦੀ ਮੰਗ ਜੋ ਹੈ ਸਹੁਰੇ ਪਰਿਵਾਰ ਵੱਲੋਂ ਰੱਖੀ ਗਈ ਸੀ, ਤਾਂ ਹੁਣ ਉਸ ਦੀ ਭੈਣ ਨੂੰ ਕੁੱਟ-ਕੁੱਟ ਕੇ ਇਹਨਾਂ ਵੱਲੋਂ ਮਾਰ ਦਿੱਤੀ ਗਿਆ ਹੈ। ਤਾਂ ਪਰਿਵਾਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹਨਾਂ ਦੀ ਲੜਕੀ ਦੀ ਸਿਰਫ ਦੋ ਕੁੜੀਆਂ ਹੋਈਆਂ ਸੀ, ਜਿਸ ਕਰਕੇ ਮੁੰਡਾ ਨਾ ਹੋਣ ਕਾਰਨ ਸਹੁਰੇ ਪਰਿਵਾਰ ਵੱਲੋਂ ਲਗਾਤਾਰ ਹੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਤਾਂ ਅਕਸਰ ਹੀ ਲੜਾਈ ਝਗੜਾ ਜੋ ਪਰਿਵਾਰ ਦੇ ਵਿੱਚ ਰਹਿੰਦਾ ਸੀ, ਤਾਂ ਉਹਨਾਂ ਦੇ ਵੱਲੋਂ ਸਾਡੀ ਭੈਣ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਫਿਲਹਾਲ ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਹੋਰ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭਾਈ, ਮੇਰਾ ਨਾਮ ਸੰਦੀਪ ਨਾਮ ਜੀ।
ਹਾਂਜੀ।
ਹਾਂਜੀ।
ਤੇ ਕੀ ਹੋਇਆ ਕੀ?
ਭਾਈ, ਮੇਰੀ ਸਿਸਟਰ ਦੇ ਸਹੁਰੇ ਪਰਿਵਾਰ ਨੇ ਡੈਥ ਮਾਰ ਕੁੱਟ ਬੜੀ ਕੀਤੀ ਮੇਰੀ ਭੈਣ ਨਾਲ ਤੇ ਉਹਦੀ ਡੈਥ ਕਰਤੀ ਏ। ਕੁਛ ਡਿਮਾਂਡ ਬਈ ਦਾਜ ਤੋਂ ਬੜਾ ਤੰਗ ਕਰਦੇ ਕਿ ਮੁੰਡਾ ਨਸ਼ੇ ਨੁਸ਼ੇ ਕਰਦਾ ਕੀ ਤੇ ਪਿਓ ਵੀ ਸ਼ਰਾਬ ਸ਼ਰੂਬ ਪੀ ਕੇ ਪੁਲਿਸ ਅਫਸਰ ਹੈਗਾ ਜੀ, ASI ਏ।
ਤੇ ਕੀ ਕੋਈ ਡਿਮਾਂਡ ਹੈਗੀ ਕੀ?
ਉਹਨਾਂ ਨੇ ਮਾਰ ਕੁੱਟ ਕੇ ਹਸਪੀਟਲ ਸੁੱਟਤਾ ਜੀ ਤੇ ਸਾਨੂੰ ਕਹਿੰਦੇ ਵੀ ਕਿ ਕੁੜੀ ਨੇ ਕੋਈ ਖਾ ਲਿਆ ਜੀ।
ਪੁਲਿਸ 'ਚ ਕੌਣ ਹੈਗਾ, ਕੁੜੀ ਦਾ ਸਹੁਰਾ ਜਾਂ ਘਰ ਵਾਲਾ ਕੀ ਕਰਦਾ ਸੀ?
ਸਹੁਰਾ ਸਾਹਿਬ ਹੈਗੇ, ASI ਹੈਗੇ ਬਲਦੇਵ ਰਾਜ। ਘਰ ਵਾਲਾ ਜੀ ਉਹ ਆਟੋ ਊਟੋ ਚਲਾਉਂਦਾ ਜੀ।
ਡਿਮਾਂਡ ਕੀ ਮੰਗਦੇ ਕੀ ਸੀ?
ਡਿਮਾਂਡ ਦਾਜ ਦੂਜ ਮੰਗਦੇ ਕੀ ਤੇ ਤਿੰਨ ਲੜਕੇ, ਦੋ ਲੜਕੀਆਂ ਜੇ, ਲੜਕੇ ਦੀ ਡਿਮਾਂਡ ਕਰਦੇ ਕੀ।
ਕਹਿੰਦੇ ਲੜਕਾ ਨਹੀਂ ਹੋਇਆ। ਕਿੰਨੇ ਸਾਲ ਹੋ ਗਏ ਸੀ ਵਿਆਹ ਨੂੰ?
ਹਾਂਜੀ, ਲੜਕਾ ਨਹੀਂ ਹੈ। ਵਿਆਹ ਨੂੰ ਹੋ ਗਏ 13 ਸਾਲ ਹੋ ਗਏ ਜੀ। ਹਾਂਜੀ।
ਕਿੰਨੇ ਬੱਚੇ ਹੈਗੇ?
ਦੋ ਬੱਚੇ ਉਹਨਾਂ ਦੇ, ਦੋ ਕੁੜੀਆਂ ਲੜਕੀਆਂ ਜੀ ਉਹਨਾਂ ਦੀ।
ਦੋ ਕੁੜੀਆਂ ਹੀ ਹੈ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਹਾਦਸਾ ਹੋਇਆ?
ਸਰ, ਸਾਨੂੰ 8:30 ਵਜੇ ਪਰਸੋਂ ਫੋਨ ਆਇਆ ਜੀ ਰਾਤੀ ਕਿ ਤੁਹਾਡੀ ਕੁੜੀ ਡੈਥ ਹੋ ਗਈ ਹੈ, ਕੁਝ ਖਾ ਲਿਆ ਤੇ ਆਣ ਕੇ ਲੈ ਜਾਓ। ਸਾਨੂੰ ਇਹ ਫੋਨ ਕੀਤਾ ਕਿ ਕਾਲ ਕੀਤੀ ਕਿ ਇਹਨਾਂ ਨੇ।
ਤੁਸੀਂ ਜਦੋਂ ਗਏ ਤੇ ਕੀ ਵੇਖਿਆ?
ਸਰ, ਅਸੀਂ ਗਏ ਤੇ ਹਸਪੀਟਲ 'ਚ ਜਾ ਕੇ ਇਹਨਾਂ ਨੇ ਫਰਾਰ ਹੋ ਗਏ ਕਿ ਕੁੜੀ ਜਮ੍ਹਾਂ ਕਰਵਾ ਕੇ ਹਸਪੀਟਲ 'ਚ ਤੇ ਫਰਾਰ ਹੋ ਗਈ ਸਾਰਾ ਟੱਬਰ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਨੂੰ ਇਨਸਾਫ ਚਾਹੀਦਾ ਸਰ, ਸਾਡੀ ਸਿਸਟਰ ਨੂੰ ਇਨਸਾਫ ਚਾਹੀਦਾ ਜੀ।
ਠੀਕ।
ਹਾਂਜੀ।
ਜੀ ਮੈਡਮ, ਕੀ ਨਾਂ ਜੀ?
ਮੇਰਾ ਨਾਮ ਪਲਵੀ।
ਤੇ ਲੜਕੀ ਕੀ ਲੱਗਦੀ ਸੀ ਤੁਹਾਡੀ?
ਮੇਰੀ ਨਨਾਣ।
ਹਾਂਜੀ, ਕੀ ਹੋਇਆ ਕੀ ਉਹਨਾਂ ਦੇ ਨਾਲ?
ਉਹਨੂੰ ਸਰ ਸਹੁਰੇ ਘਰ ਸਾਰੇ ਨੂੰ ਕੁੱਟਮਾਰ ਕਰਦੇ ਸੀ।
ਠੀਕ ਹੈ।
ਸਹੁਰਾ ਵੀ ਕੁੱਟਦਾ ਸੀ, ਸੱਸ ਵੀ ਤੇ ਘਰ ਵਾਲਾ ਵੀ ਬਹੁਤ ਸ਼ਰਾਬ ਪੀਂਦਾ ਸੀ ਤੇ ਨਾਲ ਨਸ਼ੇ ਨੁਸ਼ੇ ਵੀ ਕਰਦਾ ਸੀ।
ਉਹਨੇ ਕਦੀ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਹੋਵੇ ਕਿ ਹਾਂ ਵੀ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਕੁਛ?
ਨਹੀਂ, ਪਹਿਲਾਂ ਵੀ ਕਰਦੀ ਰਹੀ ਹੈ ਮਾਰ ਕੁੱਟ, ਉਹਦੇ ਨਾਲ ਪਹਿਲਾਂ ਵੀ ਹੁੰਦੀ ਰਹੀ ਹੈ ਤੇ ਘਰ ਆ ਜਾਂਦੀ ਰਹੀ ਇੱਥੇ ਤੇ ਫੇਰ ਰਾਜੀਨਾਮਾ ਕਰਕੇ ਫੇਰ ਉਹ ਲੈ ਜਾਂਦੇ ਰਹੇ ਉਹਨੂੰ।
ਉਹ ਕਹਿੰਦੇ ਦਾਜ ਦੀ ਮੰਗ ਕਰਦੇ ਸੀ। ਦਾਜ ਦੀ ਮੰਗ ਕੀ ਮੰਗਦੇ ਕੀ ਸੀ?
ਹਾਂ, ਦਾਜ ਦੀ ਮੰਗ ਵੀ ਕਰਦੇ। ਮੰਗਦੇ ਹੈ ਕਾਰ ਕੂਰ ਮੰਗਦੇ, ਕਦੀ ਮੋਟਰਸਾਈਕਲ ਮੰਗਦੇ, ਕਦੀ ਚੈਨਾ ਚੂਨਾ, ਇਸ ਤਰ੍ਹਾਂ ਚੀਜ਼ਾਂ ਮੰਗਦੇ ਰਹਿੰਦੇ।
ਠੀਕ ਹੈ, ਤੇ ਨਾ ਦੇਣ ਕਰਕੇ ਲੱਗਦਾ ਵੀ ਉਸ ਕਰਕੇ ਹੋਇਆ?
ਹਾਂਜੀ।
ਮੇਰਾ ਨਾਮ ਅਜੇ ਹੈ ਜੀ।
ਹਾਂਜੀ, ਕੀ ਨਾਂ ਜੀ?
ਤੇ ਸਰ, ਉਹ ਨਾ ਸਾਡੀ ਭੈਣ ਨੂੰ ਬੜੇ ਤੰਗ ਕਰਦੇ ਸੀ, ਬਹੁਤ ਜ਼ਿਆਦਾ ਤੰਗ ਕਰਦੇ ਸੀ। ਜਦੋਂ ਵੀ ਕੋਈ ਚੀਜ਼ 'ਤੇ ਕੋਈ ਤੇ ਕੋਈ ਡਿਮਾਂਡ ਮੰਗਦੇ ਰਹਿੰਦੇ ਸੀ ਕਿ ਮੈਨੂੰ ਮੁੰਦਰੀ ਪਾਓ, ਮੈਨੂੰ ਮੁੰਦਰੀ ਪਾਓ, ਮੇਰੇ ਘਰ ਪਤੀ ਨੂੰ ਵੀ ਮੁੰਦਰੀ ਪਾਓ, ਸਹੁਰੇ ਸਾਹਿਬ ਨੂੰ ਮੁੰਦਰੀ ਪਾਓ। ਬੱਚੇ ਦੋ ਨਿੱਕੇ ਨਿੱਕੇ ਉਹਦੇ ਬੱਚੇ ਹੈਗੇ, ਕੋਈ ਤੇ ਕੋਈ ਤੇ ਚੀਜ਼ ਲੈ ਕੇ ਤੁਰੇ ਰਹਿੰਦੇ। ਕਦੇ ਪਰਸੋਂ ਚੌਥੇ ਵੀ ਇੱਕ ਦਿਨ ਵੀ ਕਹਿੰਦੇ ਸੀ ਆਪਾਂ ਨਾ ਮੋਟਰਸਾਈਕਲ ਲੈਣਾ ਜੇ, ਮੋਟਰਸਾਈਕਲ ਸਾਨੂੰ ਦਵਾਓ ਨਵਾਂ।
ਬੁਲਟ ਦਿਓ ਜਾਂ ਕਾਰ ਦਿਓ, ਚੈਨੀ ਪਾਓ ਮੇਰੇ ਮੁੰਡੇ ਨੂੰ, ਹੈਂ, ਮੈਂ ਆਪਣੇ ਮੁੰਡੇ ਨੂੰ ਨੌਕਰੀ ਕਰਵਾਉਣੀ, ਇਸ ਤਰ੍ਹਾਂ ਕਰਾਉਣਾ, ਜੋ ਵੀ ਖਰਚਾ ਹੋਣਾ ਤੁਸੀਂ ਕਰੋ, ਆਪਾਂ ਤੁਹਾਡਾ ਨਾਂ ਕੀਤਾ ਜੀ ਉਹ ਇਸ ਤਰ੍ਹਾਂ ਝੂਠ ਮੂਠ, ਸਾਨੂੰ ਸਿਰਫ ਇਨਸਾਫ ਦਿਵਾਓ।
ਕਿਹੜੀ ਜਗ੍ਹਾ ਵਿਆਹੀ?
ਅੱਜ ਨਾਲੇ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੇ।
ਪੁਲਿਸ ਕੀ ਕਹਿ ਰਹੀ ਹੈ?
ਸਰ, ਪੁਲਿਸ ਵੀ ਤੁਹਾਨੂੰ ਪਤਾ ਨਾਲ ਹੀ ਪਰਚਾ ਪੁਰਚਾ ਕਰਾਇਆ ਦਾ ਜੇ, ਕਦੇ ਕਦੇ ਫਰਾਰ ਹੋ ਗਏ ਆ, ਮੁੰਡੇ ਨੂੰ ਉਹਨੂੰ ਫੜ ਲਏ ਦਾ, ਮੁੰਡੇ ਨੂੰ ਵੀ ਅੰਦਰ ਜੇਲ੍ਹ 'ਚ ਕਰਦੇ ਤੇ ਉਹ ਤੇ ਅੰਦਰ ਇੱਦਾਂ ਬੈਠੇ ਦਾ ਜਿੱਦਾਂ ਕਿ ਵਿਆਹ ਦੇ ਵਿੱਚ ਬੈਠੇ ਦਾ।
ਸਰ ਮੇਰੀ
ਕੋਈ ਚਿੰਤਾ ਨਹੀਂ ਉਹਨੂੰ, ਚਾਦਰਾਂ ਚੂਦਰਾਂ ਵਧੀਆ ਵਿਛਾਈ ਦੀਆਂ ਉਹਨੇ, ਥੱਲੇ ਕੰਬਲ ਲਿੱਤੇ ਦੇ।
ਸਰ, ਉਹਨਾਂ ਨੇ ਆਪਣਾ ਲੜਕਾ ਥਾਣੇ ਲਟਾਇਆ ਦਾ ਜੀ, ਉਹ ਇਸ ਤਰ੍ਹਾਂ ਲੇਟਿਆ ਹੈ ਜਿੱਦਾਂ ਆਪਣੇ ਘਰ ਹੀ ਲੇਟਿਆ ਹੈ, ਸਿਰਹਾਣਾ ਗੱਦਾ ਗੁੱਦਾ ਬਿਸਤਰਾ ਲੈ ਕੇ ਲੇਟਿਆ ਹੈ। ਤੇ ਸਰ, ਅੰਨਾ ਉਹਦੇ ਸਹੁਰੇ ਸਾਹਮਣੇ ਉਹਨੂੰ ਇੰਨੀ ਗੱਲ ਕਹੀ ਹੈ ਕਿ ਮੇਰਾ ਵਾਲ ਵਿੰਗਾ ਨਹੀਂ ਕਰ ਸਕਦੇ ਤੁਸੀਂ ਸਹੁਰੇ ਸਾਹਮਣੇ। ਬਾਕੀ ਪੁਲਿਸ ਵੀ ਉਹਨਾਂ ਨਾਲ ਰਲੀ ਏ। 3 ਦਿਨ ਹੋ ਗਏ ਅਸੀਂ ਅਰਦਾਸ ਦਿੱਤੀ ਏ ਤੇ ਸਿਰਫ ਲੜਕਾ ਫੜਿਆ ਏ ਸਰ, ਉਹਦੇ ਪਿਓ ਨੂੰ ਹਜੇ ਤੱਕ ਨਹੀਂ ਫੜਿਆ ਏ, ਨਾ ਉਹਦੀ ਮਾਂ ਨੂੰ ਫੜਿਆ ਏ। ਬਸ ਇਹ ਸਰ ਕਰਦੇ ਪਏ, ਪੁਲਿਸ ਵਾਲੇ ਕਹੀ ਜਾਂਦੇ ਵੀ ਸਾਨੂੰ ਉਹਦੇ ਪਿਓ ਦਾ ਪਰਚਾ ਨਾ ਦਿਓ, ਨਾਮ ਲੜਕੇ ਦਾ ਨਾਮ ਦੇ ਦਿਓ ਸਿਰਫ, ਕਿ ਪਿਓ ਦਾ ਨਾਮ ਕੋਈ ਕੱਟ ਦਿਓ। ਪੁਲਿਸ ਇਹ ਕਹਿ ਰਹੀ ਸਾਨੂੰ।
ਉਹ ਕਿਉਂ?
ਸਰ, ਪੁਲਿਸ ਉਹ ਮੁਲਾਜ਼ਮ ਹੈਗੇ ਸਰ, ਇੱਕ ਇੱਕ ਸਾਥ ਮੁਲਾਜ਼ਮ ਦੇ ਰਹੇ ਸਾਥ।
ਠੀਕ।
ਹਾਂਜੀ ਸਰ, ਸਾਡੀ ਬਸ ਬੇਨਤੀ ਆ, ਸਾਨੂੰ ਇਨਸਾਫ ਦਵਾ ਦਿਓ ਸਰ।
ਸਰ, ਕੀ ਕੰਪਲੇਂਟ ਆਈ ਇਹਨਾਂ ਦੇ ਜੋ ਇਹਨਾਂ ਦੇ ਦੋਸ਼ ਲਗਾਏ ਜਾ ਰਹੇ?
ਕੰਪਲੇਂਟ ਤੁਸੀਂ ਥਾਣੇ ਆ ਜਾਓ, ਜਿਹੜੀ ਵੀ ਹੈਗੀ ਉੱਥੇ SHO ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦਿੱਤੀ ਜਾਊਗੀ।
ਸਰ, ਤੁਸੀਂ ਆਏ ਜੇ ਪੋਸਟਮਾਰਟਮ ਕਰਾਉਣ
ਸਰ, ਮੌਕੇ ਤੇ ਆਏ ਜੇ
ਨਾ,
ਲੜਕੀ ਦਾ, ਤੁਸੀਂ ਮੌਕੇ ਤੇ ਆਏ ਜੇ, ਤੁਸੀਂ ਦੱਸ
ਪੋਸਟਮਾਰਟਮ ਕਰਾਉਣ।
FIR ਦਰਜ ਵਾ ਇਹਨਾਂ ਦੀ।
ਕੀ ਕਾਰਨ ਕੀ ਹੈ ਕੁੜੀ ਨਾਲ ਕਹਿੰਦੇ ਸਹੁਰੇ ਪਰਿਵਾਰ?
ਕਾਰਨ ਲੜਾਈ ਝਗੜਾ ਹੋਇਆ।
ਠੀਕ ਹੈ, ਤੇ ਸਹੁਰੇ ਪਰਿਵਾਰ ਵੱਲੋਂ ਕਹਿ ਰਹੇ ਵੀ ਉਹਨਾਂ ਵੱਲੋਂ ਕੁੜੀ ਨੂੰ ਮਾਰਿਆ ਗਿਆ ਜੀ।
ਆਹੋ, ਜੋ ਵੀ ਕੰਪਲੇਂਟ ਇਹਨਾਂ ਦੀ, FIR ਦਰਜ ਹੋ ਗਈ ਆ ਇਹਨਾਂ ਦੀ।
ਪਰਿਵਾਰ ਦੇ ਕਿੰਨੇ ਮੈਂਬਰਾਂ ਦੇ ਉੱਤੇ FIR ਦਰਜ ਹੋਈ?
ਉਹ ਤੁਸੀਂ ਉੱਥੇ ਆ ਜਾਓ ਥਾਣੇ।
ਸਰ, ਤੁਸੀਂ ਮੌਕੇ ਤੇ
ਹਾਂ
ਸਰ, ਤੁਸੀਂ
ਆਏ ਜੇ, ਤੁਸੀਂ ਦੱਸ ਦਿਓ ਮੌਕੇ ਤੇ ਮਾੜਾ ਜਿਹਾ ਬਰੀਫ।
ਹਾਂ, ਮੌਕੇ 'ਤੇ FIR ਦਰਜ ਹੋ ਗਈ, ਮੈਂ ਕਿਹਾ FIR number
ਕਿੰਨੇ ਮੈਂਬਰਾਂ ਦੇ FIR ਦਰਜ ਹੋਈ, ਨਹੀਂ ਦੱਸ ਦਿਓ ਬਰੀਫ ਕਰਕੇ।
ਉਹ ਜਿੰਨੇ 'ਤੇ ਇਹਨਾਂ ਕੰਪਲੇਂਟ ਦਿੱਤੀ ਹੈ, FIR ਦਰਜ ਹੋ ਗਈ।
ਉਹ ਕਹਿੰਦੇ ਵੀ ਉਹਦੇ ਸਹੁਰੇ ਵੱਲੋਂ ਤੇ ਸੱਸ ਵੱਲੋਂ ਵੀ ਕੁੱਟਮਾਰ ਕੀਤੀ ਜਾਂਦੀ, ਉਹ ਵੀ ਨਾਮਜ਼ਦ ਕੀਤੇ ਗਏ ਜੇ FIR ਦੇ ਵਿੱਚ।
ਉਹ ਭਾਜੀ, ਤੁਸੀਂ ਉੱਥੇ ਆਣ ਕੇ ਗੱਲ ਕਰ ਲਿਓ। ਬਾਕੀ FIR ਦਰਜ ਹੋ ਗਈ ਹੈ ਇਹਨਾਂ ਦੇ ਉੱਤੇ, ਬਾਕੀ ਜੋ ਵੀ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਗਈ ਹੈ।
ਤੁਸੀਂ ਇਹ ਮੌਕੇ ਦੇ ਉੱਤੇ ਆਏ, ਪੋਸਟਮਾਰਟਮ ਕਰਾਉਣ ਆਏ ਜੇ?
ਹਾਂ, ਮੈਂ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਇਹਨਾਂ ਦੇ ਹਵਾਲੇ ਕਰ ਦੇਣੀ।